ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਚੀਜ਼, ਅੱਜ ਦੀ ਵੀਡੀਓ ਵਿੱਚ ਮੈਂ ਜਿਹੜੀ ਗੱਲ ਤੁਹਾਡੇ ਨਾਲ ਸ਼ੇਅਰ ਕਰੂੰਗੀ ਨਾ, ਇੱਕ ਕਾਪੀ ਪੈਨ ਲੈ ਲਓ, ਉਹ ਤੇ ਲਿਖ ਲਿਓ। ਜਿਹੜਾ ਸ਼ਬਦ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇੱਕ ਗਰੀਬ ਜਿਹੜਾ ਨੌਜਵਾਨ ਸੀ, ਉਹਨੇ ਇਹ ਸ਼ਬਦ ਦਿਨ ਵਿੱਚ ਦੋ ਵਾਰੀ ਬੋਲਿਆ। ਤੁਸੀਂ ਯਕੀਨ ਨਹੀਂ ਕਰਨਾ, ਉਹਦੀ ਜ਼ਿੰਦਗੀ ਦੇ ਵਿੱਚ ਇੰਨਾ ਪੈਸਾ ਆਇਆ, ਉਹਨੂੰ ਉਹਦੇ ਬੈਂਕ ਵਿੱਚ ਇੱਕਦਮ ਪੰਜ ਕਰੋੜ ਰੁਪਇਆ ਮਿਲਿਆ। ਤੇ ਇਹ ਕਿਸ ਤਰੀਕੇ ਨਾਲ ਹੋਇਆ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ, ਜੇ ਆਪਾਂ ਚਾਹੁੰਦੇ ਹਾਂ ਵੀ ਜਿਹੜੀ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇਹ ਤੁਹਾਡੀ ਜ਼ਿੰਦਗੀ ਵਿੱਚ ਵੀ ਕੁਝ ਚੰਗਾ ਕਰੇ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਹੈਗਾ ਬਰਕਤ ਆਵੇ, ਘਰ ਵਿੱਚ ਪੈਸੇ ਵਿੱਚ ਵਾਧਾ ਹੋਵੇ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਨੂੰ ਕਰਨ ਤੋਂ ਪਹਿਲਾਂ ਨਾ ਤੁਹਾਡੀ ਸੋਚ ਪੋਜ਼ਿਟਿਵ ਹੋਣੀ ਜ਼ਰੂਰੀ ਆ। ਤੁਹਾਨੂੰ ਇਸ ਚੀਜ਼ ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਵਿਸ਼ਵਾਸ ਨਾਲ ਹੀ ਅਸੀਂ ਕੋਈ ਵੀ ਕੰਮ ਨੂੰ ਪੂਰਾ ਕਰ ਸਕਦੇ ਹਾਂ। ਕਿਸੇ ਵੀ ਕੰਮ ਦੇ ਵਿੱਚ ਅਸੀਂ ਕਾਮਯਾਬੀ ਉਦੋਂ ਹਾਸਲ ਕਰ ਸਕਦੇ ਹਾਂ ਜਦੋਂ ਅਸੀਂ ਸਾਨੂੰ ਉਸ ਚੀਜ਼ ਤੇ ਵਿਸ਼ਵਾਸ ਆ। ਜੇ ਵਿਸ਼ਵਾਸ ਨਹੀਂ ਹੈ ਨਾ, ਤਾਂ ਫਿਰ ਜਿਹੜਾ ਉਹ ਕੰਮ ਹੈ ਜਾਂ ਤਾਂ ਉਹ 'ਚ ਬਰਕਤ ਨਹੀਂ ਆਉਂਦੀ ਜਾਂ ਅਸੀਂ ਉਸ 'ਚ ਕਾਮਯਾਬੀ ਨਹੀਂ ਹੁੰਦੇ। ਉਹ ਚੱਲਣ ਤੋਂ ਪਹਿਲਾਂ ਹੀ ਆਪਾਂ ਕਹਿੰਦੇ ਵੀ ਰੁਕ ਗਿਆ, ਹੈ ਨਾ। ਦੂਸਰੀ ਚੀਜ਼ ਜਿਹੜੀ ਇਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ, ਜਿਹੜੀ ਇਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, law of attraction ਦਾ ਤਰੀਕਾ ਹੈ। ਤੇ law of attraction ਦਾ ਇਹ ਮਤਲਬ ਨਹੀਂ ਹੁੰਦਾ ਵੀ ਬੈਠੇ ਬਿਠਾਏ ਬਸ ਤੁਸੀਂ ਸੋਚੀ ਜਾਓ ਜਾਂ ਬੋਲੀ ਜਾਓ ਤਾਂ ਉਹ ਚੀਜ਼ ਆਪਣੇ ਆਪ ਚੱਲ ਕੇ ਕੋਲ ਆ ਜਾਊਗੀ। ਨਹੀਂ, law of attraction ਦਾ ਮਤਲਬ ਹੁੰਦਾ ਹੈ ਵੀ ਤੁਸੀਂ ਮਿਹਨਤ ਤਾਂ ਕਰਨੀ ਹੈ, ਹਨਾ। ਕਈ ਲੋਕ ਹੁੰਦੇ ਆ ਬਹੁਤ ਸਾਰੀ ਮਿਹਨਤ ਕਰਦੇ ਆ, ਲੇਕਿਨ ਉਹ ਫਿਰ ਵੀ ਜਿਹੜਾ ਹੈਗਾ ਇੱਕ ਵਧੀਆ ਜ਼ਿੰਦਗੀ ਨਹੀਂ ਜਿਉ ਪਾਉਂਦੇ, ਕਾਮਯਾਬ ਨਹੀਂ ਹੋ ਪਾਉਂਦੇ, ਮਿਹਨਤ ਵੀ ਬਹੁਤ ਕਰਦੇ ਆ ਤੇ ਜ਼ਿੰਦਗੀ ਵਿੱਚ ਉਹ ਮੁਕਾਮ ਨਹੀਂ ਹਾਸਲ ਕਰ ਪਾਉਂਦੇ ਵੀ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ। ਸੋ ਇਹਦੇ ਪਿੱਛੇ ਕਾਰਨ ਕੀ ਆ? ਕਾਰਨ ਹੈ ਕਿ ਉਹਦੀ ਸੋਚ ਨੈਗੇਟਿਵ ਹੈ ਇਨਸਾਨ ਦੀ। ਕੰਮ ਕਰਨ ਦੇ ਨਾਲ ਨਾਲ ਤੁਸੀਂ ਪੋਜ਼ਿਟਿਵ ਸੋਚ ਰੱਖਣੀ ਹੈ, ਮਿਹਨਤ ਜ਼ਰੂਰ ਕਰਨੀ ਹੈ, ਕੰਮ ਜ਼ਰੂਰ ਕਰਨਾ। Law of attraction ਦੇ ਵਿੱਚ ਕੰਮ ਕਰਨ ਨੂੰ ਐਕਸ਼ਨ ਕਹਿ ਦਿੰਦੇ ਹਾਂ ਆਪਾਂ, ਵੀ ਐਕਸ਼ਨ ਜ਼ਰੂਰ ਲੈਣਾ, ਕਦਮ ਜ਼ਰੂਰ ਚੁੱਕਣੇ ਨੇ, ਠੀਕ ਹੈ, ਆਪਣੇ ਸੁਪਨੇ ਨੂੰ ਪੂਰਾ ਕਰਨ ਲਈ।
ਤੇ ਨਾਲ ਨਾਲ law of attraction ਦਾ ਇਸਤੇਮਾਲ ਮਤਲਬ ਤੁਸੀਂ ਆਪਣੇ ਮਾਈਂਡ ਨੂੰ ਪੋਜ਼ਿਟਿਵ ਰੱਖਣਾ, ਆਪਣੀ ਸੋਚ ਨੂੰ ਸਹੀ ਰੱਖਣਾ, ਸਕਾਰਾਤਮਕ ਸੋਚ ਰੱਖਣੀ ਹੈ, ਨਕਾਰਾਤਮਕ ਸੋਚ ਨਹੀਂ ਰੱਖਣੀ। ਤਾਂ ਫਿਰ ਤੁਸੀਂ ਜ਼ਿੰਦਗੀ 'ਚ ਇੱਕ ਨਾ ਇੱਕ ਦਿਨ ਜਿਹੜੀ ਹੈ ਕਾਮਯਾਬੀ ਜ਼ਰੂਰ ਹਾਸਲ ਕਰੋਗੇ ਤੇ ਫਿਰ ਤੁਸੀਂ ਉਹ ਰਿਜ਼ਲਟ ਦੇਖ ਕੇ ਹੈਰਾਨ ਹੋ ਜਾਓਗੇ। ਇਹ ਚੀਜ਼ਾਂ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਣੀਆਂ। ਹੁਣ ਮੈਂ ਇੱਕ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅ ਹਾਲੀ ਇੱਕ ਦੇਖੋ, ਇੱਕ ਬਾਲੀਵੁੱਡ ਹੁੰਦਾ, ਇੱਕ ਬਾਲੀਵੁੱਡ ਹੈ, ਇੱਕ ਹਾਲੀਵੁੱਡ ਹੈ, ਹਨਾ। ਬਾਲੀਵੁੱਡ ਜਿੱਥੇ ਪੰਜਾਬੀ ਫਿਲਮਾਂ ਬਣਦੀਆਂ, ਬਾਲੀਵੁੱਡ ਜਿੱਥੇ ਹਿੰਦੀ ਫਿਲਮਾਂ ਬਣਦੀਆਂ, ਹਾਲੀਵੁੱਡ ਜਿੱਥੇ ਇੰਗਲਿਸ਼ ਫਿਲਮਾਂ ਬਣਦੀਆਂ ਬਾਹਰਲੇ ਮੁਲਕ ਦੇ ਵਿੱਚ, ਹਨਾ, ਉੱਥੇ ਹਾਲੀਵੁੱਡ ਹੈ। ਹਾਲੀਵੁੱਡ ਦਾ ਇੱਕ ਹੀਰੋ ਹੈ ਤੇ ਉਹਦਾ ਸਟਾਰਟ ਨਾਮ ਜਿਹੜਾ ਸਟਾਰਟ ਹੁੰਦਾ ਜਿੰਮੀ, ਤੁਸੀਂ ਸਰਚ ਵੀ ਕਰ ਲਿਓ। ਉਹਨੇ ਕਈ ਵਾਰੀ ਕਾਰਟੂਨਾਂ ਦੇ ਵਿੱਚ ਵੀ ਕੰਮ ਕੀਤਾ ਹੈ, ਠੀਕ ਹੈ। ਤੇ ਮਾਸਕ ਉਹਦੀ ਫਿਲਮ ਰਹੀ ਹੈ, ਹਰਾ ਜਿਹਾ ਮਾਸਕ ਉਹ ਚਿਹਰੇ ਤੇ ਲਾਉਂਦਾ ਸੀ ਮਾਸਕ, ਉਹ ਤੁਸੀਂ ਦੇਖ ਲਿਓ, ਸਰਚ ਕਰ ਲਿਓ ਚਾਹੇ। ਤੇ ਉਹ ਨਾ ਬਹੁਤ ਗਰੀਬ ਸੀਗਾ। ਉਹਨੇ ਜਦੋਂ ਹਾਲੀਵੁੱਡ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਮਤਲਬ ਉਹਦੇ ਕੋਲ ਇੰਨਾ ਪੈਸਾ ਨਹੀਂ ਸੀ ਜਿਵੇਂ ਬਾਕੀ ਦੇ ਐਕਟਰਾਂ ਕੋਲ ਸੀਗਾ, ਪਰ ਉਹਦੀ ਸੋਚ ਬੜੀ ਪੋਜ਼ਿਟਿਵ ਸੀ। ਉਹ ਮਿਹਨਤ ਵੀ ਕਰਦਾ ਸੀ, ਉਹਨੇ ਮਿਹਨਤ ਕੀਤੀ ਹਾਲੀਵੁੱਡ ਦੇ ਵਿੱਚ, ਠੀਕ ਹੈ। ਤੇ ਉਹਨੇ ਕੀਤਾ ਨਾ ਇੱਕ ਚੈੱਕ ਲੈਤਾ, ਜਿਹੜਾ ਬੈਂਕ ਦਾ ਆਪਣਾ ਚੈੱਕ ਬੁੱਕ ਨਹੀਂ ਹੁੰਦਾ, ਚੈੱਕ ਲੈ ਲਿਆ, ਉਹ ਤੇ ਨਾ ਪੰਜ ਕਰੋੜ ਰੁਪਇਆ ਭਰ ਲਿਆ। ਹੁਣ ਤੁਸੀਂ ਸੋਚੋਗੇ ਵੀ ਇੱਕ ਪਾਸੇ ਤਾਂ ਉਹ ਬੰਦਾ ਗਰੀਬ ਹੈ, ਮਤਲਬ ਉਹਦੇ ਕੋਲ ਇੰਨਾ ਪੈਸਾ ਨਹੀਂ ਹੈ ਜਿਵੇਂ ਬਾਕੀ ਦੇ ਐਕਟਰਾਂ ਕੋਲ ਆ, ਤੇ ਦੂਜੇ ਪਾਸੇ ਉਹਨੇ ਪੰਜ ਕਰੋੜ ਦਾ ਚੈੱਕ ਭਰ ਲਿਆ, ਕਿਉਂਕਿ ਉਹਨੂੰ ਪਤਾ ਸੀ ਵੀ law of attraction ਕਿਸ ਤਰੀਕੇ ਨਾਲ ਕੰਮ ਕਰਦਾ। ਉਹਨੇ ਪੰਜ ਕਰੋੜ ਦਾ ਚੈੱਕ ਭਰਿਆ, ਉਹ ਤੇ ਨਾ ਪੰਜ ਸਾਲ ਬਾਅਦ ਦੀ ਉਹਨੇ ਤਰੀਕ ਭਰ ਲਈ। ਉਹਨੇ ਇਹ ਸੋਚ ਲਿਆ ਵੀ ਮੈਂ ਇਸ ਤਰੀਕ ਨੂੰ ਨਾ ਇਹ ਪੰਜ ਕਰੋੜ ਦਾ ਜਿਹੜਾ ਚੈੱਕ ਹੈ ਇਹ ਆਪਦੇ ਅਕਾਊਂਟ ਦੇ ਵਿੱਚ ਲਾਉਂਗਾ ਤੇ ਪੰਜ ਕਰੋੜ ਰੁਪਇਆ ਕਢਾਊਂਗਾ। ਉਹਨੇ ਉਹ ਚੈੱਕ ਸਾਈਨ ਕੀਤਾ, ਅਮਾਉਂਟ ਭਰ ਲਿਆ ਪੰਜ ਕਰੋੜ, ਤਰੀਕ ਵੀ ਲਿਖ ਲਈ ਪੰਜ ਸਾਲ ਬਾਅਦ ਦੀ, ਤੇ ਉਹਨੇ ਉਹਦੇ ਪਰਸ ਦੇ ਵਿੱਚ ਰੱਖ ਲਿਆ, ਠੀਕ ਹੈ। ਪਰਸ ਦੇ ਵਿੱਚ ਰੱਖਣ ਦੇ ਨਾਲ ਕੀ ਕੀਤਾ, ਜਦੋਂ ਵੀ ਉਹ ਡੇਲੀ ਆਪਦੇ ਕੰਮ ਲਈ ਤੁਰਦਾ, ਠੀਕ ਹੈ, ਜਦੋਂ ਉਹ ਤੁਰਨ ਲੱਗੇ ਪਰਸ ਨੂੰ ਲੈ ਕੇ ਤੁਰਦਾ ਨਾ, ਤਾਂ ਉਹ ਚੈੱਕ ਕੱਢ ਕੇ ਉਹਨੂੰ ਦੇਖਦਾ ਤੇ ਹਮੇਸ਼ਾ ਸੋਚਦਾ ਵੀ ਮੈਂ ਇਸ ਤਰੀਕ ਨੂੰ ਇਹ ਪੰਜ ਕਰੋੜ ਰੁਪਏ ਜਿਹੜਾ ਕਢਾਉਣਾ ਗਾ, ਜਿਹੜੀ ਉਹ ਤਰੀਕ ਉੱਥੇ ਲਿਖੀ ਹੋਈ ਸੀ। ਤੇ ਉਹ ਤੋਂ ਬਾਅਦ ਉਹਨੇ ਕੰਮ ਤੇ ਆਪਦਾ ਚਲੇ ਜਾਣਾ, ਠੀਕ ਹੈ, ਕੋਈ ਅਲੱਗ-ਅਲੱਗ ਰੋਲ ਆਪਣੇ ਲਈ ਲੱਭਣੇ, ਮਿਹਨਤ ਕਰਨੀ, ਹਨਾ, ਪ੍ਰੋਡਿਊਸਰਾਂ ਕੋਲ ਜਾਣਾ, ਉਹਨਾਂ ਦੀ ਮਿੰਨਤਾਂ ਵੀ ਕਰਨੀਆਂ ਉਹਨੇ ਵਿਚਾਰੇ ਨੇ, ਮੈਨੂੰ ਕੰਮ ਦਿਓ, ਕਿਉਂਕਿ ਸ਼ੁਰੂ ਦੇ ਵਿੱਚ ਬਹੁਤ ਸਟਰਗਲ ਕਰਨਾ ਪੈਂਦਾ, ਹਨਾ। ਤੇ ਜਦੋਂ ਉਹਨੇ ਸ਼ਾਮ ਦੇ ਵੇਲੇ ਵਾਪਸ ਆਉਣਾ ਨਾ, ਤਾਂ ਜਦੋਂ ਉਹਨੇ ਪਰਸ ਕੱਢ ਕੇ ਉਹਨੇ ਵਾਪਸ ਰੱਖਣਾ, ਉਦੋਂ ਫਿਰ ਉਹਨੇ ਚੈੱਕ ਕੱਢਣਾ, ਉਹਨੇ ਉਹ ਚੈੱਕ ਕੱਢ ਕੇ ਨਾ ਉਹ ਵਾਪਸ ਪੜ੍ਹਨਾ ਵੀ ਇਹ ਪੰਜ ਕਰੋੜ ਦਾ ਜਿਹੜਾ ਚੈੱਕ ਆ ਨਾ, ਮੈਂ ਇੰਨੀ ਤਰੀਕ ਨੂੰ ਕਢਾਉਣਾ ਅਕਾਊਂਟ ਦੇ ਵਿੱਚੋਂ।
ਹੁਣ ਤੁਸੀਂ ਦੇਖੋ, ਪਰ ਉਹਦੇ ਅਕਾਊਂਟ ਦੇ ਵਿੱਚ ਇੱਕ ਪਾਸੇ ਪੰਜ ਹਜ਼ਾਰ ਰੁਪਇਆ ਵੀ ਨਹੀਂ ਹੈ, ਲੇਕਿਨ ਕਢਾਉਣਾ ਉਹਨੇ ਪੰਜ ਕਰੋੜ ਰੁਪਇਆ, ਉਹ ਵੀ ਉਸ ਤਰੀਕ ਨੂੰ ਸਹੀ ਉਹ ਤਰੀਕ ਲਿਖੀ ਹੋਈ ਹੈ। ਉਹ ਹਰ ਰੋਜ਼ ਇਦਾਂ ਹੀ ਕਰਨਾ। ਹੁਣ ਇਹਦੇ ਨਾਲ ਕੀ ਹੋਇਆ ਕਿ ਉਹ ਮਿਹਨਤ ਵੀ ਕਰ ਰਿਹਾ ਸੀ, ਪਲੱਸ ਉਹਦੇ ਮਾਈਂਡ ਨੇ ਨਾ, ਸਬਕੌਂਸ਼ੀਅਸ ਮਾਈਂਡ ਨੇ ਉਹ ਚੀਜ਼ ਨੂੰ ਐਕਸੈਪਟ ਕਰਨਾ ਸ਼ੁਰੂ ਕਰਤਾ। ਉਹਦੀ ਸੋਚ ਪੋਜ਼ਿਟਿਵ ਹੋਣ ਲੱਗ ਗਈ ਵੀ ਹਾਂ, ਮੈਂ ਪੈਸਾ ਇੰਨਾ ਕਮਾਉਣਾ ਤੇ ਮੈਂ ਇੰਨਾ ਕਢਾਉਣਾ ਹੀ ਆ। ਤੇ ਫਿਰ ਉਹਦੇ ਜਦੋਂ ਇਦਾਂ ਹੁੰਦਾ ਨਾ, ਸਬਕੌਂਸ਼ੀਅਸ ਮਾਈਂਡ ਸਾਡੀ ਕਿਸੇ ਵੀ ਚੀਜ਼ ਨੂੰ ਐਕਸੈਪਟ ਕਰਨਾ ਸ਼ੁਰੂ ਕਰਦਾ, ਫਿਰ ਉਹ ਕੀ ਕਰਦਾ, ਨਵੇਂ-ਨਵੇਂ ਆਈਡੀਆਜ਼, ਉਹ ਸੁਪਨੇ ਨੂੰ ਪੂਰਾ ਕਰਨ ਵਾਸਤੇ ਜਿਹੜੇ ਰਸਤੇ ਹੁੰਦੇ ਆ, ਉਹ ਸਾਡੇ ਮੂਹਰੇ ਖੋਲ੍ਹਣੇ ਸ਼ੁਰੂ ਕਰ ਦਿੰਦਾ। ਉਹ ਸਾਨੂੰ ਨਵੇਂ-ਨਵੇਂ ਆਈਡੀਆ ਸਾਡੇ ਮੂਹਰੇ ਰੱਖਣੇ ਸ਼ੁਰੂ ਕਰ ਦਿੰਦਾ। ਠੀਕ ਆ। ਦੇਖੋ, ਜਦੋਂ ਵੀ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਇਹ ਤਾਂ ਨਹੀਂ ਹੁੰਦਾ ਵੀ ਆਪਾਂ ਇੱਕਦਮ ਸ਼ੁਰੂ ਕਰ ਲਿਆ। ਸਭ ਤੋਂ ਪਹਿਲਾਂ ਉਹ ਕਿੱਥੇ ਆਉਂਦਾ? ਸਾਡੇ ਦਿਮਾਗ ਵਿੱਚ ਆਉਂਦਾ। ਉਹ ਕੀ ਹੁੰਦਾ? ਆਈਡੀਆ, ਵੀ ਮੈਂ ਆਹ ਕੰਮ ਸ਼ੁਰੂ ਕਰ ਲਵਾਂ, ਇਹਦੇ ਨਾਲ ਮੇਰੇ ਘਰ ਦੀ ਜਿਹੜੀ ਆ ਖਰਚਾ ਪਾਣੀ ਵਧੀਆ ਚੱਲੂਗਾ। ਉਹ ਕੀ ਹੁੰਦਾ? ਆਈਡੀਆ। ਠੀਕ ਉਸੇ ਤਰੀਕੇ ਨਾਲ ਸਾਡਾ ਸਬਕੌਂਸ਼ੀਅਸ ਮਾਈਂਡ ਫਿਰ ਸਾਡੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਉਸੇ ਤਰੀਕੇ ਦੇ ਆਈਡੀਆ ਸਾਡੇ ਮੂਹਰੇ ਖੋਲ੍ਹਣੇ ਸ਼ੁਰੂ ਕਰਦਾ। ਠੀਕ ਉਹਦੇ ਨਾਲ ਵੀ ਇਦਾਂ ਹੀ ਹੋਇਆ। ਤੇ ਤੁਸੀਂ ਯਕੀਨ ਨਹੀਂ ਕਰਨਾ, ਉਸ ਇਨਸਾਨ ਨੇ ਇੰਟਰਵਿਊ ਦੇ ਵਿੱਚ ਵੀ ਇਹ ਚੀਜ਼ ਮੈਂਸ਼ਨ ਕੀਤੀ ਆ ਵੀ ਫਿਰ ਮੈਂ ਉਸੇ ਤਰੀਕ ਨੂੰ, ਜਿਹੜੀ ਤਰੀਕ ਚੈੱਕ ਦੇ ਵਿੱਚ ਮੈਂਸ਼ਨ ਕੀਤੀ ਸੀ, ਹੌਲੀ ਹੌਲੀ ਮੈਨੂੰ ਰੋਲ ਮਿਲਦੇ ਗਏ, ਠੀਕ ਹੈ, ਮੈਨੂੰ ਆਈਡੀਆਜ਼ ਮਿਲਦੇ ਗਏ ਵੀ ਮੈਂ ਫਲਾਣੇ ਨਾਲ ਗੱਲ ਕਰ ਸਕਦਾ, ਫਲਾਣੇ ਪ੍ਰੋਡਿਊਸਰ ਨੂੰ ਮਿਲ ਸਕਦਾ, ਮੈਂ ਇਸ ਚੀਜ਼ ਦੇ ਵਿੱਚ ਕੰਮ ਕਰ ਸਕਦਾ, ਮੈਂ ਇਸ ਚੀਜ਼ 'ਚ ਐਕਟਿੰਗ ਕਰ ਸਕਦਾ, ਮੈਂ ਕਾਰਟੂਨ ਦੇ ਵਿੱਚ ਐਕਟਿੰਗ ਕਰ ਸਕਦਾ। ਹੁਣ ਅੱਜ ਦੇ ਟਾਈਮ ਦੇ ਵਿੱਚ ਤਾਂ ਮੈਨੂੰ ਨਹੀਂ ਪਤਾ ਵੀ ਉਹ ਕਾਰਟੂਨ ਇੰਨਾ ਜ਼ਿਆਦਾ ਲੋਕ ਦੇਖਦੇ ਆ ਕਿ ਨਹੀਂ ਦੇਖਦੇ ਆ। ਜਦੋਂ ਅਸੀਂ ਛੋਟੇ ਸੀ ਨਾ, ਤਾਂ ਉਦੋਂ ਮਾਸਕ ਜਿਹੜਾ ਸੀ ਕਾਰਟੂਨ ਬਹੁਤ ਫੇਮਸ ਸੀ, ਬਹੁਤ ਬੱਚੇ ਪਾਗਲ ਸੀ ਉਹਦੇ ਪਿੱਛੇ। ਅੱਜ ਦੇ ਟਾਈਮ ਦੇ ਵਿੱਚ ਵੀ ਸ਼ਾਇਦ ਦੇਖਦੇ ਹੋਣਗੇ। ਤੇ ਉਦੋਂ ਖੁਦ ਮੈਂ ਤੇ ਮੇਰਾ ਬ੍ਰਦਰ ਵੀ ਅਸੀਂ ਬਹੁਤ ਦੇਖਦੇ ਸੀ। ਉਹਦੀ ਫਿਲਮ ਵੀ ਆਈ ਹੋਈ ਆ ਮਾਸਕ ਦੇ ਉੱਤੇ, ਤੁਸੀਂ ਹਾਲੀਵੁੱਡ ਦੀ ਮੂਵੀ ਤੁਸੀਂ ਸਰਚ ਕਰਕੇ ਦੇਖ ਲਿਓ। ਤੇ ਉਹਨੇ ਮਤਲਬ ਉਹਦੇ ਉਹ ਜਿਹੜੇ ਪ੍ਰੋਜੈਕਟ ਸੀ ਉਹ ਵਧੀਆ ਵਧੀਆ ਉਹਨੂੰ ਮਿਲਦੇ ਗਏ, ਕਿਉਂਕਿ ਉਹਦਾ ਮਾਈਂਡ ਉਹੀ ਚੀਜ਼ਾਂ ਉਹਦੇ ਵੱਲ ਅਟਰੈਕਟ ਕਰਦਾ ਰਿਹਾ, ਖਿੱਚਦਾ ਰਿਹਾ। ਉਹਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਉਹ ਉੱਦਾਂ ਦੇ ਰਸਤੇ ਬਣਾਉਂਦਾ ਗਿਆ। ਤੇ ਫਿਰ ਇੱਕ ਦਿਨ ਆਇਆ, ਉਹਨੂੰ ਬਹੁਤ ਵੱਡੀ ਫਿਲਮ ਜਿਹੜੀ ਆਫਰ ਹੋਈ, ਤੇ ਉਹ ਫਿਲਮ ਦਾ ਜਿਹੜਾ ਮਤਲਬ ਕਿ ਇਹ ਸਮਝ ਲਓ ਵੀ ਆਪਾਂ ਕਹਿੰਦੇ ਨਾ ਐਡਵਾਂਸ ਉਹਨੂੰ ਜਦੋਂ ਦਿੱਤਾ ਗਿਆ, ਤੇ ਫਿਰ ਉਹਨੇ ਉਸ ਤਰੀਕ ਨੂੰ ਜਦੋਂ ਉਹ ਅਮਾਉਂਟ ਕੱਢਿਆ ਤੇ ਉਹਨੇ ਦੇਖਿਆ ਵੀ ਜੋ ਚੀਜ਼ ਉਹਨੇ ਅੱਜ ਤੋਂ ਪੰਜ ਸਾਲ ਪਹਿਲਾਂ ਮੰਗੀ ਸੀ ਤੇ ਸੋਚੀ ਸੀ, ਸੋਚਣਾ ਵੀ ਮੰਗਣਾ ਹੁੰਦਾ, ਠੀਕ ਹੈ। ਜੋ ਆਪਾਂ ਸੋਚ ਰਹੇ ਹਾਂ ਨਾ, ਮੰਨ ਲਓ ਆਪਾਂ ਬਹੁਤ ਦੁਖੀ ਰਹਿੰਦੇ ਹਾਂ, ਹਰ ਟਾਈਮ ਚਿੰਤਾ, ਰੋਣੇ ਧੋਣੇ ਰੋਂਦੇ ਹਾਂ, ਮਤਲਬ ਆਪਾਂ ਮੰਗ ਰਹੇ ਹਾਂ ਉਹ ਚੀਜ਼ ਕੀ ਤੋਂ? ਯੂਨੀਵਰਸ ਤੋਂ।
ਤੇ ਜੇ ਆਪਾਂ ਹਰ ਟਾਈਮ ਖੁਸ਼ ਰਹਿੰਦੇ ਆ, ਆਪਾਂ ਨੂੰ ਪਤਾ ਹੈ ਵੀ ਸਭ ਹੋ ਜਾਊਗਾ, ਸਭ ਕੁਝ ਠੀਕ ਹੋ ਰਿਹਾ। ਜਿਵੇਂ ਇੱਕ ਮੂਵੀ, ਹਿੰਦੀ ਮੂਵੀ ਨਹੀਂ ਬਣੀ ਸੀ ਫਿਲਮ ਆਲ is well, ਮਤਲਬ ਸਭ ਕੁਝ ਠੀਕ ਹੈ। ਉਹ ਆਪਣੇ ਹਾਰਟ ਦੇ ਉੱਤੇ ਹੱਥ ਰੱਖ ਕੇ ਕਹਿੰਦਾ ਨਾ ਬਾਰ-ਬਾਰ Aamir Khan, "All is well, all is well", ਇਦਾਂ ਕਰਦਾ। ਉਹਦਾ ਮਤਲਬ ਹੈ ਸਭ ਠੀਕ ਹੈ, ਸਭ ਠੀਕ ਹੈ। ਇਹੀ ਆਪਦੀ ਜ਼ਿੰਦਗੀ ਦਾ ਫੰਡਾ ਬਣਾ ਲਓ, ਠੀਕ ਹੈ? ਜਦੋਂ ਵੀ ਘਬਰਾਹਟ ਹੋਵੇ, ਕੋਈ ਟੈਨਸ਼ਨ ਹੋਵੇ ਨਾ ਕਿਸੇ ਕੰਮ ਨੂੰ ਲੈ ਕੇ, ਤਾਂ ਕਹੋ ਆਪਣੇ ਦਿਮਾਗ ਨੂੰ, ਨਹੀਂ, ਸਭ ਠੀਕ ਹੈ, ਸਭ ਠੀਕ ਹੋ ਰਿਹਾ ਹੈ, ਠੀਕ ਹੈ? ਤੇ ਦੇਖੋ, ਉਸ ਇਨਸਾਨ ਨੇ ਦਿਨ ਵਿੱਚ ਦੋ ਵਾਰੀ ਚੀਜ਼ ਬੋਲੀ ਤੇ ਉਹ ਜੋ ਜਿਹਦੇ ਅਕਾਊਂਟ 'ਚ ਪੰਜ ਹਜ਼ਾਰ ਰੁਪਇਆ ਨਹੀਂ ਸੀ, ਉਹਨੇ ਪੰਜ ਕਰੋੜ ਰੁਪਇਆ ਕਢਾਇਆ ਠੀਕ ਉਸੇ ਤਰੀਕ ਨੂੰ। ਇਹ ਵੀ ਨਹੀਂ ਵੀ ਅੱਗੇ ਪਿੱਛੇ, ਠੀਕ ਉਸੇ ਤਰੀਕ ਨੂੰ ਕਢਾਇਆ। ਸੋ ਤੁਹਾਡਾ ਦਿਮਾਗ ਪੋਜ਼ਿਟਿਵ ਹੋਣਾ ਬਹੁਤ ਜ਼ਰੂਰੀ ਹੈ, ਤੁਹਾਨੂੰ ਉਸ ਚੀਜ਼ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।